ਗੁਰੂ ਰਾਮਦਾਸ ਤੈਨੂੰ ਆਪਣੇ ਚਰਨਾਂ 'ਚ ਨਿਵਾਸ ਦੇ, ਤੈਨੂੰ ਮੋੜ ਕੇ ਮੇਰੇ ਕੋਲ ਭੇਜੇ। ਮੈਂ ਸਾਰੀ ਉਮਰ ਤੇਰੀ ਕਰਜ਼ਾ ਰਹੂੰਗੀ, ਤੂੰ ਮੈਨੂੰ ਬਹੁਤ ਪਿਆਰ ਦਿੱਤਾ। ਢਾਈ ਸਾਲਾਂ 'ਚ ਤੂੰ ਮੈਨੂੰ ਬੱਚਿਆਂ ਵਾਂਗ ਰੱਖਿਆ।
ਬਟਾਲਾ ਦੇ ਕਲਾਨੌਰ ਰੋਡ ਤੇ ਪੈਂਦੇ ਪਿੰਡ ਭਗਵਾਲ ਦੇ ਨਜ਼ਦੀਕ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਪਰਤਦੇ ਸਮੇਂ ਵਾਪਰੇ ਦਰਦਨਾਕ ਹਾਦਸੇ ਦੌਰਾਨ ਛੁੱਟੀ ਤੇ ਆਏ ਫੌਜੀ ਮਹਿਕਦੀਪ ਸਿੰਘ, ਚੌਵੀ ਸਾਲਾ ਪੁੱਤਰ ਸੁਖਦੇਵ ਸਿੰਘ ਵਾਸੀ ਭਗਵਾਨ ਦੀ ਮੌਤ ਹੋ ਗਈ, ਜਦਕਿ ਉਸ ਦੀ ਮਾਂ ਅਤੇ ਪਤਨੀ ਅਤੇ ਮਾਮੇ ਦਾ ਪੁੱਤ ਭਰਾ ਜ਼ਖਮੀ ਹੋ ਗਏ। ਪਰਿਵਾਰ ਦਾ ਇਸ ਸਮੇਂ ਰੋ ਰੋ ਬੁਰਾ ਹਾਲ ਹੈ। ਫੌਜ ਦੇ ਜਵਾਨਾਂ ਵੱਲੋਂ ਜੱਦੀ ਪਿੰਡ ਵਿੱਚ ਸਲਾਮੀ ਦੇ ਕੇ ਅੰਤਿਮ ਸੰਸਕਾਰ ਵੀ ਕੀਤਾ ਗਿਆ। Sukhnam Singh, K R T News Network.
Waheguru ji ਕੀ ਫਤਿਹ। ਮੇਰਾ ਪਤੀ ਮਹਿਕਦੀਪ ਸਿੰਘ ਚੌਦਾਂ ਜੂਨ ਨੂੰ ਰਾਤ ਅੱਠ ਵਜੇ ਨਾਲ ਘਰ ਆਇਆ। ਉਹ ਛੇ ਦਿਨ ਦੀ ਛੁੱਟੀ ਆਇਆ ਸੀ। ਉਹਦੀ ਪੋਸਟਿੰਗ ਹੋਈ ਸੀ, ਉਹਨੇ ਸਮਾਨ ਲੈ ਕੇ ਜਾਣਾ ਸੀ। ਅਸੀਂ ਆਪਣੇ ਸਾਹਿਬ ਨੂੰ ਕੱਲ੍ਹ ਛੱਡਣ ਜਾ ਰਹੇ ਸੀ। ਮਹਾਰਾਜ ਦਾ ਪਤਾ ਨਹੀਂ ਕੀ ਭਾਣਾ ਵਰਤਿਆ, ਐਕਸੀਡੈਂਟ ਹੋ ਗਿਆ। ਮੇਰਾ ਸਾਹਿਬ ਨਹੀਂ ਰਿਹਾ। ਮੇਰਾ ਸਾਹਿਬ ਬਹੁਤ ਚੰਗਾ ਸੀ, ਉਹ ਹੀਰਾ ਸੀ। ਉਹਦੇ ਵਰਗਾ ਪੁੱਤ ਨਾ ਕਿਸੇ ਦਾ ਹੋਇਆ ਨਾ ਹੋਣਾ। ਮਹਾਰਾਜ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਗੁਰੂ ਰਾਮਦਾਸ ਕਿਰਪਾ ਕਰੇ। ਤੁਸੀਂ ਸਾਰੇ ਮੇਰੇ ਸਾਥ ਦਾ ਸਾਥ ਦਿਓ।
ਮਹਿਕਦੀਪ ਸਿੰਘ ਜੀ ਛੁੱਟੀ ਆਏ ਸੀ ਛੇ ਦਿਨ, ਦਰਬਾਰ ਸਾਹਿਬ ਗਏ ਆ ਜੀ, ਦਰਸ਼ਨ ਕਰਕੇ ਆਏ। ਦਰਸ਼ਨ ਕਰਨ ਤੋਂ ਬਾਅਦ ਘਰ ਆਏ ਆ ਸਾਰੇ ਜਾਣੇ ਠੀਕ ਠਾਕ। ਮੁੜ ਕੇ ਉਹਨਾਂ ਨੂੰ ਛੱਡਣ ਜਾ ਰਹੇ ਆ ਬਟਾਲੇ, ਉਹਨਾਂ ਦੀ ਪਠਾਨਕੋਟ ਡਿਊਟੀ ਰੀਅਰ ਵਿੱਚ ਉਹਨਾਂ ਸਮਾਨ ਲੈ ਕੇ ਜਾਣਾ ਹੈ। ਰੀਅਰ ਵਿੱਚ ਉਹਨਾਂ ਦੀ ਡਿਊਟੀ, ਉੱਥੇ ਛੱਡਣ ਜਾਣੇ ਬਟਾਲੇ, ਉਹਨਾਂ ਦਾ ਐਕਸੀਡੈਂਟ ਹੋਇਆ। ਮਹਿਕਦੀਪ ਸਿੰਘ ਜੀ ਸਾਨੂੰ ਅੱਧ ਵਿੱਚ ਗੱਡੀ ਛੱਡ ਗਏ। ਕੀ ਕਰੀਏ?
ਬਾਬਾ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਿਕਦੀਪ ਸਿੰਘ ਇੱਕ ਸੌ ਛਿਆਸੀ ਆਰ ਟੀ ਦੇ ਹੀ ਛੇ ਦਿਨ ਛੁੱਟੀ ਆਏ ਹੋ। ਆਪਾਂ ਫਿਰ ਹਰਿਮੰਦਰ ਸਾਹਿਬ ਗੋਲਡਨ ਟੈਂਪਲ ਦਰਸ਼ਨ ਕਰਨ ਗਏ, ਘਰ ਆਏ ਆ। ਘਰ ਆ ਕੇ ਉਹਨਾਂ ਦੀ ਪਠਾਨਕੋਟ ਡਿਊਟੀ, ਸਮਾਨ ਲੈ ਕੇ ਜਾਣਾ। ਬਟਾਲੇ ਲਾਗੇ ਭਾਗਵਾਲ ਲਾਗੇ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੀ ਗੱਡੀ ਵੱਜੀ ਬਾਬਾ ਜੀ, ਉੱਥੇ ਪੂਰੇ ਹੋ ਗਏ ਮਹਿਕਦੀਪ ਸਿੰਘ। ਪਠਾਨਕੋਟ ਡਿਊਟੀ ਉਹਨਾਂ ਦੀ ਰੀਅਰ ਵਿੱਚ ਪੰਜ ਸਾਲ ਨੌਕਰੀ ਹੋਈ ਮਹਿਕਦੀਪ ਸਿੰਘ ਦੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.